ਬਾਈ ਅਪ੍ਰੈਲ ਵੀਹ ਸੌ ਪੱਚੀ ਨੂੰ ਕੁਝ ਅੱਤਵਾਦੀਆਂ ਨੇ ਹਿੰਦੁਸਤਾਨ ਦੀ ਹੱਦ ਦੇ ਵਿੱਚ ਆ ਕੇ ਬੇਕਸੂਰ ਲੋਕਾਂ ਦਾ ਜਿਹੜਾ ਪਹਿਲਗਾਮ ਦੇ ਵਿੱਚ ਖੂਨ ਵਹਾਇਆ ਸੀ, ਉਹਦੇ ਰੋਸ ਦੇ ਵਜੋਂ ਤੁਸੀਂ ਦੇਖਿਆ ਹੋਣਾ ਕਿ ਸਾਰੇ ਹੀ ਹਿੰਦੁਸਤਾਨ ਦੇ ਵਿੱਚ, ਸਾਰੇ ਹੀ ਭਾਰਤ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਤੇ ਵੱਖ-ਵੱਖ ਸਿਆਸੀ ਪਾਰਟੀਆਂ ਨੇ ਪਾਕਿਸਤਾਨ ਅੱਤਵਾਦੀਆਂ ਦਾ ਇਸ ਦਾ ਪੁਰਜ਼ੋਰ ਇਹਨਾਂ ਦਾ ਵਿਰੋਧ ਕੀਤਾ ਸੀ ਤੇ ਹਿੰਦੁਸਤਾਨ ਦਾ ਜਿਹੜਾ ਖੂਨ ਵਹਾਇਆ ਸੀ, ਉਹਨਾਂ ਨੂੰ ਇਹਨਾਂ ਨੇ ਇੱਕ ਤਰ੍ਹਾਂ ਕੈਂਡਲ ਮਾਰਚ ਕਰਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਕੈਂਡਲ ਮਾਰਚ ਵੀ ਕੀਤੇ ਗਏ ਸਨ। ਔਰ ਜਿਹੜਾ ਰਾਤੀ ਭਾਰਤ ਦੀ ਕੇਂਦਰ ਸਰਕਾਰ ਨੇ ਅੱਤਵਾਦੀ ਟਿਕਾਣਿਆਂ ਤੇ ਜਿਹੜੇ ਹਮਲਾ ਕੀਤਾ ਆ, ਸਰਜੀਕਲ ਸਟ੍ਰਾਈਕ ਕੀਤਾ ਆ, ਇਹ ਬਹੁਤ ਹੀ ਅੱਛਾ ਕੰਮ ਆ। ਇਸ ਦੀ ਅਸੀਂ ਜਿੱਥੇ ਤਾਰੀਫ ਕਰਦੇ ਆ, ਉੱਥੇ ਹੀ ਸਾਰੇ ਜਿਹੜੇ ਜਿਹੜੇ ਹਿੰਦੁਸਤਾਨੀ ਆ, ਉਹ ਵੀ ਸਾਰੀ ਜਨਤਾ ਖੁਸ਼ ਆ। ਔਰ ਅਸੀਂ ਆਸ ਕਰਦੇ ਹਾਂ ਕਿ ਕੇਂਦਰ ਸਰਕਾਰ ਵੱਲੋਂ ਲਏ ਗਏ ਇਸ ਸਰਜੀਕਲ ਹਮਲੇ ਦੀ ਜਿੱਥੇ ਸਾਰਾ ਸੰਸਾਰ ਤਾਰੀਫ ਕਰਦਾ ਹੈ, ਸਾਰਾ ਭਾਰਤ ਤਾਰੀਫ ਕਰਦਾ ਆ, ਤੇ ਅੱਤਵਾਦੀਆਂ ਨੂੰ ਇਸ ਗੱਲ ਤੋਂ ਸਬਕ ਲੈ ਲੈਣਾ ਚਾਹੀਦਾ ਹੈ ਕਿ ਮੁੜ ਕੇ ਵੀ ਉਹ ਕਦੀ ਵੀ ਹਿੰਦੁਸਤਾਨ ਦੀ ਹੱਦ ਦੇ ਵਿੱਚ ਅੰਦਰ ਆ ਕੇ ਬੇਕਸੂਰ ਲੋਕਾਂ ਦਾ ਕਦੀ ਵੀ ਖੂਨ ਬਹਾਉਣ ਦੀ ਜੁਰਅਤ ਨਹੀਂ ਕਰਨਗੇ। ਸੋ ਅਸੀਂ ਵਾਰ-ਵਾਰ ਇੱਕ ਵਾਰ ਫੇਰ ਭਾਰਤ ਸਰਕਾਰ ਦੇ ਇਸ ਕਦਮ ਦੀ ਤਾਰੀਫ ਕਰਦੇ ਹਾਂ।
ਆਪਰੇਸ਼ਨ ਸੰਦੂਰ ਦੇ ਤਹਿਤ ਜੋ ਅੱਜ ਸਵੇਰੇ ਸਾਰ ਤਕਰੀਬਨ ਡੇਢ ਕੁ ਵਜੇ ਸਾਡੀਆਂ ਤਿੰਨੇ ਜਿਹੜੀਆਂ ਸੈਨਾਵਾਂ ਹੈਗੀਆਂ, ਜਲ ਸੈਨਾਵਾਂ, ਥਲ ਤੇ ਵਾਯੂ ਸੈਨਾਵਾਂ, ਜਿਨ੍ਹਾਂ ਨੇ ਬਹੁਤ ਹੀ ਪਾਕਿਸਤਾਨ ਨੂੰ ਜਿਹੜਾ ਹੈਗਾ ਮੂੰਹ ਤੋੜਵਾਂ ਜਵਾਬ ਦਿੱਤਾ ਆ, ਕਿਉਂਕਿ ਕੁਝ ਜਿਹੜੇ ਅੱਤਵਾਦੀ ਸੀਗੇ ਕੁਝ ਚਿਰ ਪਹਿਲਾਂ ਉਹ ਸਾਡੀ ਭਾਰਤ ਦੀ ਜਿਹੜੀ ਸੀਮਾ ਹੈਗੀ ਆ ਉਹਦੇ ਅੰਦਰ ਆ ਕੇ ਸਾਡੇ ਜਿਹੜੇ ਸੈਲਾਨੀ ਸੀਗੇ, ਜਿਹੜੇ ਪਹਿਲਗਾਮ ਦੇ ਵਿੱਚ ਇੱਕ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰਨ ਗਏ ਸੀ, ਉਹਨਾਂ ਨੂੰ ਬਹੁਤ ਹੀ ਘਿਨੌਨੀ ਉਹਨਾਂ ਨੇ ਹਰਕਤ ਕੀਤੀ ਸੀ। ਸੋ ਅੱਜ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਹੈਗੀ ਆ, ਉਹਨਾਂ ਨੇ ਬਿਲਕੁਲ ਜਿਹੜਾ ਮੂੰਹ ਤੋੜਵਾਂ ਜਵਾਬ ਜਿਹੜਾ ਅੱਜ ਪਾਕਿਸਤਾਨ ਨੂੰ ਦਿੱਤਾ ਹੈਗਾ। ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਸਾਡੇ ਰਿਸਪੈਕਟਡ ਸ਼੍ਰੀ ਨਰਿੰਦਰ ਮੋਦੀ ਜੀ ਦੀ ਜਿਹੜੀ ਗਵਰਨਮੈਂਟ ਹੈਗੀ ਆ, ਉਹਨਾਂ ਨੇ ਬਹੁਤ ਬਹੁਤ ਹੀ ਵਧੀਆ ਜਿਹੜਾ ਇਹ ਕੀਤਾ ਹੈਗਾ ਤੇ ਮੈਂ ਦਿਲੋਂ ਸਲੂਟ ਕਰਦਾ। ਜੈ ਹਿੰਦ।